ਇਹ ਵੀਡੀਓ ਦੇਖਿਓ, ਇਹ ਵੀਡੀਓ ਦੇਖ ਕੇ ਤੁਹਾਨੂੰ ਵੀ ਬਹੁਤ ਡਰ ਲੱਗੂਗਾ। ਸੋਸ਼ਲ ਮੀਡੀਆ ਤੇ ਵੀਡੀਓ ਕਿਸੇ ਬੰਦੇ ਵੱਲੋਂ ਪਾਈ ਗਈ ਹੈ ਤੇ ਜਿੱਥੇ ਟਰੱਕ ਜਿਹੜਾ ਹੈ ਇਹ ਅਨਬੈਲੈਂਸ ਹੋਇਆ ਪਿਆ ਹੈ ਤੇ ਓਵਰਲੋਡਡ ਹੈ ਜਾਂ ਅਨਬੈਲੈਂਸ ਹੈ ਕਿਵੇਂ, ਕਿਉਂਕਿ ਇਹਦੇ ਸਾਈਡ ਥਾਣੀ ਕੋਈ ਵੀ ਗੱਡੀ ਨਿਕਲਣ ਤੋਂ ਡਰੇਗੀ, ਕਿਉਂਕਿ ਕੁਝ ਦਿਨ ਪਹਿਲਾਂ ਸਾਡੇ ਕੋਲ ਇੱਕ ਵੀਡੀਓ ਸਾਹਮਣੇ ਆਈ ਸੀਗੀ ਕਿ ਜਦੋਂ ਇੱਕ ਬਲੈਰੋ ਦੇ ਉੱਪਰ ਇਸੇ ਤਰੀਕੇ ਨਾਲ ਟਰੱਕ- ਟਰੱਕ ਜਿਹੜਾ ਉਹ ਪਲਟ ਗਿਆ ਸੀਗਾ ਤੇ ਮਤਲਬ ਤੁਸੀਂ ਲੋਕ ਖੁਦ ਜਾਣਦੇ ਹੋ ਕਿ ਆਖਿਰਕਾਰ ਉਸ ਗੱਡੀ ਵਾਲਿਆਂ ਦਾ ਜਾਂ ਗੱਡੀ ਦੇ ਵਿੱਚ ਜਿਹੜੇ ਲੋਕ ਬੈਠੇ ਹੋਏ ਸੀ ਉਹਨਾਂ ਦੇ ਕਿਹੋ ਜਿਹੇ ਹਾਲਾਤ ਹੋ ਸਕਦੇ ਨੇ, ਕਿਉਂਕਿ ਇਹੋ ਜਿਹੀ ਵੀਡੀਓਜ਼ ਆਖਿਰਕਾਰ ਸਵਾਲ ਇਹ ਬਣਦਾ ਹੈ ਕਿ ਇਹੋ ਜਿਹੇ ਟਰੱਕ, ਇਹੋ ਜਿਹੀਆਂ ਗੱਡੀਆਂ ਸੜਕਾਂ ਤੇ ਆਉਂਦੀਆਂ ਕਿਵੇਂ ਨੇ? ਕੀ ਜਿਹੜੀ ਬੈਰੀਕੇਡਿੰਗ ਤੋਂ ਇਹ ਟਰੱਕ ਨਿਕਲ ਕੇ ਆਇਆ ਜਾਂ ਕਿਤੇ ਨਾ ਕਿਤੇ ਕੋਈ ਬੈਰੀਕੇਡਿੰਗ ਹੋਈ ਹੋਏਗੀ, ਕਿਤੇ ਦਾ ਨਾਕਾ ਲੱਗਿਆ ਹੋਏਗਾ, ਕਿਤੇ ਦਾ ਪੁਲਿਸ ਖੜੀ ਹੋਏਗੀ, ਕਿ ਪੁਲਿਸ ਨੂੰ ਇਹ ਟਰੱਕ ਦਿਖਿਆ ਹੀ ਨਹੀਂ ਹੈ? ਕਿ ਇਹੋ ਜਿਹੀਆਂ ਗੱਡੀਆਂ, ਇਹੋ ਜਿਹੇ ਟਰੱਕ ਜਦੋਂ ਸੜਕ ਤੇ ਚੱਲਦੇ ਨੇ ਤਾਂ ਵੱਡੇ ਹਾਦਸੇ ਹੁੰਦੇ ਨੇ, ਬਹੁਤ ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਨਾਂ ਗੱਡੀਆਂ ਦਾ, ਇਹਨਾਂ ਓਵਰਲੋਡਡ ਗੱਡੀਆਂ ਦਾ, ਇਹਨਾਂ ਅਨਬੈਲੈਂਸਡ ਗੱਡੀਆਂ ਦਾ ਧਿਆਨ ਰੱਖਣਾ ਚਾਹੀਦਾ ਤੇ ਸਪੈਸ਼ਲੀ ਉਹ ਬੰਦਾ, ਉਹ ਡਰਾਈਵਰ ਜਿਹੜਾ ਇਸ ਗੱਡੀ ਨੂੰ ਚਲਾ ਰਿਹਾ ਹੈ। ਹਾਦਸਾਗ੍ਰਸਤ ਦੂਸਰੇ ਲੋਕ ਤਾਂ ਹੋਣਗੇ ਹੋਣਗੇ, ਦੂਸਰੀਆਂ ਗੱਡੀਆਂ 'ਚ ਵੱਜੇਗਾ ਜਦੋਂ ਵੀ, ਅਨਬੈਲੈਂਸ ਹੋ ਸਕਦਾ ਹੈ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਹ ਤੁਸੀਂ ਵੀਡੀਓ ਬੜੇ ਧਿਆਨ ਨਾਲ ਦੇਖਿਓ। ਇਸ ਵੀਡੀਓ ਨੂੰ ਦੇਖ ਕੇ ਖੁਦ ਨੂੰ ਇੰਨਾ ਡਰ ਲੱਗਦਾ ਕਿ ਇਹਦੇ ਕੋਲ ਦੀ ਕੋਈ ਗੱਡੀ ਕੱਢਣ ਤੋਂ ਡਰੇਗਾ। ਇਹੋ ਜਿਹੀ ਇਹ ਵੀਡੀਓ, ਇੰਨੀ ਡਰਾਵਨੀ ਵੀਡੀਓ ਹੈ। ਪਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਕਿਸੇ ਨਾਲ ਵੀ ਹੋਵੇ। ਸੋ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਦੋਂ ਕੋਈ ਵੀ ਇਹੋ ਜਿਹੀ ਗੱਡੀ ਓਵਰਲੋਡਡ ਆਉਂਦੀ ਹੈ ਜਾਂ ਅਨਬੈਲੈਂਸਡ ਆਉਂਦੀ ਹੈ, ਤੁਹਾਨੂੰ ਲੱਗਦਾ ਕਿ ਵੱਡੀ ਗੱਡੀ ਆ, ਵੱਡਾ ਟਰੱਕ ਹੈ, ਕੁਝ ਵੀ ਵੱਡਾ ਹਾਦਸਾ ਹੋ ਸਕਦਾ, ਤਾਂ ਇਹੋ ਜਿਹੀਆਂ ਗੱਡੀਆਂ ਤੋਂ ਰੋਕ ਲਾਈ ਜਾਵੇ। ਅ, ਪੁਲਿਸ ਪ੍ਰਸ਼ਾਸਨ ਦੇਖੇ, ਸੜਕਾਂ ਤੇ ਆਉਣ ਜਾਣ ਵਾਲੇ ਲੋਕਾਂ ਦੀ ਸੁਰੱਖਿਆ ਦਾ ਸਵਾਲ ਹੈ ਡੈਫੀਨਿਟਲੀ। ਐਂਡ ਜਿਹੜਾ ਬੰਦਾ ਉਸ ਗੱਡੀ ਨੂੰ, ਜਿਹੜਾ ਡਰਾਈਵਰ ਉਸ ਗੱਡੀ ਨੂੰ, ਇਸ ਟਰੱਕ ਨੂੰ ਚਲਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹੇ ਅ, ਭਿਅੰਕਰ, ਕਿਹੋ ਜਿਹਾ ਖੌਫਨਾਕ ਮੰਜ਼ਰ ਇਸ ਸਮੇਂ ਇਸ ਟਰੱਕ ਦਾ ਦੇਖ ਰਿਹਾ। ਪ੍ਰਮਾਤਮਾ ਨਾ ਕਰੇ ਕੁਝ ਵੀ ਇਹੋ ਜਿਹਾ ਹੋਵੇ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਹੋਵੇ ਕਿ ਇਹੋ ਜਿਹੀਆਂ ਗੱਡੀਆਂ ਸੜਕ ਤੇ ਨਾ ਜਾਣ ਤੇ ਪ੍ਰਸ਼ਾਸਨ ਤੱਕ ਵੀ ਇਹ ਵੀਡੀਓ ਪਹੁੰਚਾ ਦਿਓ ਕਿ ਇਹੋ ਜਿਹੀਆਂ ਗੱਡੀਆਂ ਪ੍ਰਸ਼ਾਸਨ ਕਿਵੇਂ ਉਹਨੂੰ ਡੀਲ ਕਰੇ ਜਾਂ ਕਿਵੇਂ ਰੋਡ ਤੇ ਇਹੋ ਜਿਹੀਆਂ ਓਵਰਲੋਡਡ ਗੱਡੀਆਂ ਜਾਂ ਓਵਰਲੋਡਡ ਟਰਾਲੀਆਂ ਜਾਂ ਅਨਬੈਲੈਂਸਡ ਗੱਡੀਆਂ ਨਾ ਹੋਣ ਤਾਂ ਕਿ ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
साइड से कोई गाड़ी गई या पलट गया, कुछ भी हो गया, तो इन जैसों की वजह से बाकियों की मौत आती है। ये देखो, क्यों है ये लीगल रोड पे? समझ नहीं आता यार। इंडिया में घूसखोरी इतनी आम हो चुकी है कि ऐसी गाड़ियों को इजीली जो है लोग अलाउ कर रहे हैं।
ਇਹ ਵੀਡੀਓ ਦੇਖਿਓ, ਇਹ ਵੀਡੀਓ ਦੇਖ ਕੇ ਤੁਹਾਨੂੰ ਵੀ ਬਹੁਤ ਡਰ ਲੱਗੂਗਾ। ਸੋਸ਼ਲ ਮੀਡੀਆ ਤੇ ਵੀਡੀਓ ਕਿਸੇ ਬੰਦੇ ਵੱਲੋਂ ਪਾਈ ਗਈ ਹੈ ਤੇ ਜਿੱਥੇ ਟਰੱਕ ਜਿਹੜਾ ਹੈ ਇਹ ਅਨਬੈਲੈਂਸ ਹੋਇਆ ਪਿਆ ਹੈ ਤੇ ਓਵਰਲੋਡਡ ਹੈ ਜਾਂ ਅਨਬੈਲੈਂਸ ਹੈ ਕਿਵੇਂ, ਕਿਉਂਕਿ ਇਹਦੇ ਸਾਈਡ ਥਾਣੀ ਕੋਈ ਵੀ ਗੱਡੀ ਨਿਕਲਣ ਤੋਂ ਡਰੇਗੀ, ਕਿਉਂਕਿ ਕੁਝ ਦਿਨ ਪਹਿਲਾਂ ਸਾਡੇ ਕੋਲ ਇੱਕ ਵੀਡੀਓ ਸਾਹਮਣੇ ਆਈ ਸੀਗੀ ਕਿ ਜਦੋਂ ਇੱਕ ਬਲੈਰੋ ਦੇ ਉੱਪਰ ਇਸੇ ਤਰੀਕੇ ਨਾਲ ਟਰੱਕ- ਟਰੱਕ ਜਿਹੜਾ ਉਹ ਪਲਟ ਗਿਆ ਸੀਗਾ ਤੇ ਮਤਲਬ ਤੁਸੀਂ ਲੋਕ ਖੁਦ ਜਾਣਦੇ ਹੋ ਕਿ ਆਖਿਰਕਾਰ ਉਸ ਗੱਡੀ ਵਾਲਿਆਂ ਦਾ ਜਾਂ ਗੱਡੀ ਦੇ ਵਿੱਚ ਜਿਹੜੇ ਲੋਕ ਬੈਠੇ ਹੋਏ ਸੀ ਉਹਨਾਂ ਦੇ ਕਿਹੋ ਜਿਹੇ ਹਾਲਾਤ ਹੋ ਸਕਦੇ ਨੇ, ਕਿਉਂਕਿ ਇਹੋ ਜਿਹੀ ਵੀਡੀਓਜ਼ ਆਖਿਰਕਾਰ ਸਵਾਲ ਇਹ ਬਣਦਾ ਹੈ ਕਿ ਇਹੋ ਜਿਹੇ ਟਰੱਕ, ਇਹੋ ਜਿਹੀਆਂ ਗੱਡੀਆਂ ਸੜਕਾਂ ਤੇ ਆਉਂਦੀਆਂ ਕਿਵੇਂ ਨੇ?
ਕਿ ਜਿਹੜੀ ਬੈਰੀਕੇਡਿੰਗ ਤੋਂ ਇਹ ਟਰੱਕ ਨਿਕਲ ਕੇ ਆਇਆ, ਜਾਂ ਕਿਤੇ ਨਾ ਕਿਤੇ ਕੋਈ ਬੈਰੀਕੇਡਿੰਗ ਹੋਈ ਹੋਏਗੀ, ਕਿਤੇ ਦਾ ਨਾਕਾ ਲੱਗਿਆ ਹੋਏਗਾ, ਕਿਤੇ ਦਾ ਪੁਲਿਸ ਖੜੀ ਹੋਏਗੀ, ਕਿ ਪੁਲਿਸ ਨੂੰ ਇਹ ਟਰੱਕ ਦਿਖਿਆ ਹੀ ਨਹੀਂ ਹੈ। ਕਿ ਇਹੋ ਜਿਹੀਆਂ ਗੱਡੀਆਂ, ਇਹੋ ਜਿਹੇ ਟਰੱਕ ਜਦੋਂ ਸੜਕ ਤੇ ਚੱਲਦੇ ਨੇ ਤਾਂ ਵੱਡੇ ਹਾਦਸੇ ਹੁੰਦੇ ਨੇ, ਬਹੁਤ ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਨਾਂ ਗੱਡੀਆਂ ਦਾ, ਇਹਨਾਂ ਓਵਰਲੋਡਡ ਗੱਡੀਆਂ ਦਾ, ਇਹਨਾਂ ਅਨਬੈਲੈਂਸਡ ਗੱਡੀਆਂ ਦਾ ਧਿਆਨ ਰੱਖਣਾ ਚਾਹੀਦਾ, ਤੇ ਸਪੈਸ਼ਲੀ ਉਹ ਬੰਦਾ, ਉਹ ਡਰਾਈਵਰ ਜਿਹੜਾ ਇਸ ਗੱਡੀ ਨੂੰ ਚਲਾ ਰਿਹਾ ਹੈ। ਹਾਦਸਾਗ੍ਰਸਤ ਦੂਸਰੇ ਲੋਕ ਤਾਂ ਹੋਣਗੇ ਹੋਣਗੇ, ਦੂਸਰੀਆਂ ਗੱਡੀਆਂ 'ਚ ਵੱਜੇਗਾ ਜਦੋਂ ਵੀ, ਅਨਬੈਲੈਂਸ ਹੋ ਸਕਦਾ ਹੈ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਹ ਤੁਸੀਂ ਵੀਡੀਓ ਬੜੇ ਧਿਆਨ ਨਾਲ ਦੇਖਿਓ। ਇਸ ਵੀਡੀਓ ਨੂੰ ਦੇਖ ਕੇ ਖੁਦ ਨੂੰ ਇੰਨਾ ਡਰ ਲੱਗਦਾ ਕਿ ਇਹਦੇ ਕੋਲ ਦੀ ਕੋਈ ਗੱਡੀ ਕੱਢਣ ਤੋਂ ਡਰੇਗਾ। ਇਹੋ ਜਿਹੀ ਇਹ ਵੀਡੀਓ, ਇੰਨੀ ਡਰਾਵਨੀ ਵੀਡੀਓ ਹੈ। ਪਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਕਿਸੇ ਨਾਲ ਵੀ ਹੋਵੇ। ਸੋ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਦੋਂ ਕੋਈ ਵੀ ਇਹੋ ਜਿਹੀ ਗੱਡੀ ਓਵਰਲੋਡਡ ਆਉਂਦੀ ਹੈ ਜਾਂ ਅਨਬੈਲੈਂਸਡ ਆਉਂਦੀ ਹੈ, ਤੁਹਾਨੂੰ ਲੱਗਦਾ ਕਿ ਵੱਡੀ ਗੱਡੀ ਆ, ਵੱਡਾ ਟਰੱਕ ਹੈ, ਕੁਝ ਵੀ ਵੱਡਾ ਹਾਦਸਾ ਹੋ ਸਕਦਾ, ਤਾਂ ਇਹੋ ਜਿਹੀਆਂ ਗੱਡੀਆਂ ਤੋਂ ਰੋਕ ਲਾਈ ਜਾਵੇ। ਅ, ਪੁਲਿਸ ਪ੍ਰਸ਼ਾਸਨ ਦੇਖੇ, ਸੜਕਾਂ ਤੇ ਆਉਣ ਜਾਣ ਵਾਲੇ ਲੋਕਾਂ ਦੀ ਸੁਰੱਖਿਆ ਦਾ ਸਵਾਲ ਹੈ ਡੈਫੀਨਿਟਲੀ। ਐਂਡ ਜਿਹੜਾ ਬੰਦਾ ਉਸ ਗੱਡੀ ਨੂੰ, ਜਿਹੜਾ ਡਰਾਈਵਰ ਉਸ ਗੱਡੀ ਨੂੰ, ਇਸ ਟਰੱਕ ਨੂੰ ਚਲਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹੇ ਅ, ਭਿਅੰਕਰ, ਕਿਹੋ ਜਿਹਾ ਖੌਫਨਾਕ ਮੰਜ਼ਰ ਇਸ ਸਮੇਂ ਇਸ ਟਰੱਕ ਦਾ ਦੇਖ ਰਿਹਾ। ਪ੍ਰਮਾਤਮਾ ਨਾ ਕਰੇ ਕੁਝ ਵੀ ਇਹੋ ਜਿਹਾ ਹੋਵੇ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਹੋਵੇ ਕਿ ਇਹੋ ਜਿਹੀਆਂ ਗੱਡੀਆਂ ਸੜਕ ਤੇ ਨਾ ਜਾਣ, ਤੇ ਪ੍ਰਸ਼ਾਸਨ ਤੱਕ ਵੀ ਇਹ ਵੀਡੀਓ ਪਹੁੰਚਾ ਦਿਓ ਕਿ ਇਹੋ ਜਿਹੀਆਂ ਗੱਡੀਆਂ ਪ੍ਰਸ਼ਾਸਨ ਕਿਵੇਂ ਉਹਨੂੰ ਡੀਲ ਕਰੇ ਜਾਂ ਕਿਵੇਂ ਰੋਡ ਤੇ ਇਹੋ ਜਿਹੀਆਂ ਓਵਰਲੋਡਡ ਗੱਡੀਆਂ ਜਾਂ ਓਵਰਲੋਡਡ ਟਰਾਲੀਆਂ ਜਾਂ ਅਨਬੈਲੈਂਸਡ ਗੱਡੀਆਂ ਨਾ ਹੋਣ, ਤਾਂ ਕਿ ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
साइड से कोई गाड़ी गई या पलट गया, कुछ भी हो गया, तो इन जैसों की वजह से बाकियों की मौत आती है। ये देखो, क्यों है ये लीगल रोड पे? समझ नहीं आता यार। इंडिया में घूसखोरी इतनी आम हो चुकी है कि ऐसी गाड़ियों को इजीली जो है लोग अलाउ कर रहे हैं।